ਇਹ ਆਪਾਂ ਨਾ ਚਨਿਆਂ ਦੀ ਦਾਲ, ਛੋਲਿਆਂ ਦੀ ਦਾਲ ਲਈ ਸੀ ਦਲੀ ਹੋਈ, ਤੇ ਇਹਨੂੰ ਮੈਂ ਤਿੰਨ ਵਾਰ ਪਾਣੀ, ਸਾਫ਼ ਪਾਣੀ ਨਾਲ ਧੋ ਕੇ ਇਹ ਇੱਕ ਇਹ ਲਈ ਸੀ ਕੌਲੀ ਦਾਲ ਦੀ, ਤੇ 3-4 ਘੰਟੇ ਭਿਉਂਤਾ ਸੀ। ਭਿਉਂ ਕੇ ਹੁਣ ਪਾਣੀ ਚੋਂ ਕੱਢ ਲਿਆ, ਪਾਣੀ ਬਿਲਕੁਲ ਨਿਚੋੜਤਾ ਇਹਦਾ। ਤੇ ਇਹ ਕੁਛ ਇਸ ਤਰ੍ਹਾਂ ਛੋਲਿਆਂ ਦੀ ਦਾਲ ਹੈ, ਇਹ ਦਲੇ ਹੋਏ ਛੋਲਿਆਂ ਦੀ ਦਾਲ ਹੈ। ਤੇ ਇਹਦੇ ਬਣਾਵਾਂਗੇ ਹੁਣ ਆਪਾਂ ਮੋਤੀਚੂਰ ਦੇ ਲੱਡੂ। ਇਹਨੂੰ ਆਪਾਂ ਮਿਕਸੀ 'ਚ ਪਾ ਕੇ ਹੁਣ ਪੀਸ ਲਾਂਗੇ। ਦਰਦਰਾ ਜਿਹਾ ਪੀਸਣਾ। ਤਰ੍ਹਾਂ ਦਾ ਪੀਸ ਲੈਣਾ। ਕਿਉਂਕਿ ਜੇ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਆ ਨਾ, ਉਹ ਕਿਹੜਾ ਪਿਓਰ ਬੇਸਣ ਦੇ ਆਪਾਂ ਨੂੰ ਦਿੰਦੇ ਨੇਗੇ। ਇਹ ਹੁਣ ਆਪਾਂ ਆਪਦੇ ਘਰੇ ਦਾਲ ਹੈ ਜਿਹੜੀ ਚਨਿਆਂ ਦੀ, ਉਹਦਾ ਬਣਾ ਰਹੇ ਹਾਂ। ਤੋਂ ਬਾਅਦ ਇਹ ਨਾ ਇਸ ਤਰ੍ਹਾਂ ਦਾ ਹੋ ਜੂ ਸਾਰਾ, ਆਪਾਂ ਦਾਲ ਨੂੰ ਇਸ ਤਰ੍ਹਾਂ ਪੀਸ ਲਾਂਗੇ। ਆਹ ਦੇਖੋ, ਸਾਰੀ ਦਾਲ ਨੂੰ ਆਪਾਂ ਮਿਕਸੀ 'ਚ ਪੀਸ ਲਾਂਗੇ। ਇਹ ਨਾ ਹੁਣ ਇਸ ਤਰ੍ਹਾਂ ਦੀ ਆਪਾਂ ਛੋਟੀ ਛੋਟੀਆਂ ਮੱਠੀਆਂ ਜਿਹੀਆਂ ਕਰਕੇ ਇਹਦੇ ਵਿੱਚ ਘਿਓ ਦੇ ਤਲ ਲਾਂਗੇ ਸਾਰੀਆਂ। ਤਾਂ ਕਿ ਇਹ ਨਾ ਸਾਰੇ ਪੱਕ ਜਾਣ। ਇਹਨੂੰ ਨਾ ਇਸ ਤਰ੍ਹਾਂ ਕਰਕੇ ਅਲਟ ਪਲਟ ਕਰਕੇ ਬਿਲਕੁਲ ਸੁਨਹਿਰਾ ਹੋਣ ਤੱਕ ਭੁੰਨਾਂਗੇ, ਤਾਂ ਕਿ ਇਹ ਨਾ ਬੇਸਣ ਪੱਕ ਜੇ ਚੰਗੀ ਤਰ੍ਹਾਂ।
ਹੁਣ ਨਾ ਇਸ ਤਰ੍ਹਾਂ ਪੱਕ ਗਏ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਸਾਰੇ ਨਾ ਇਸੇ ਤਰ੍ਹਾਂ ਕੱਢ ਲਾਂਗੇ। ਨਾ ਜਿਹੜਾ ਆਪਾਂ ਛੋਲਿਆਂ ਦੀ ਦਾਲ ਦਾ, ਚਨਿਆਂ ਦੀ ਦਾਲ ਦਾ ਪੀਸਿਆ ਸੀ, ਉਹਨਾਂ ਦੇ ਸਾਰੀਆਂ ਮੱਠੀਆਂ ਵਾਂਗੂ ਕੱਢ ਲਿਆ ਤਾਂ ਕਿ ਬੇਸਣ ਵਾਂਗੂ ਸੀਗਾ, ਪੱਕ ਜਾਵੇ ਮਿਕਸੀ 'ਚ ਪੀਸਿਆ ਹੋਇਆ। ਤੇ ਇਹਨਾਂ ਨੂੰ ਨਾ ਆਪਾਂ ਛੋਟੇ ਛੋਟੇ ਟੁਕੜੇ ਬਣਾ ਕੇ ਦਰਦੜਾ ਜਿਹਾ ਪੀਸ ਲਾਂਗੇ। ਤਾਂ ਕਿ ਆਹ ਦੇਖੋ, ਲੱਡੂਆਂ ਵਰਗਾ ਹੋ ਗਿਆ ਨਾ, ਜਿਵੇਂ ਬੂੰਦੀ ਹੁੰਦੀ ਹੈ। ਇਹ ਨਾ ਇੱਕ ਕੌਲੀ ਦਾਲ ਦੀ ਸੀਗੀ, ਆਪਾਂ ਹਾਫ ਜਿਹਾ ਚੀਨੀ ਲੈ ਰਹੇ ਹਾਂ। ਇਹਦੇ ਵਿੱਚ ਅੱਧੀ ਕੌਲੀ ਪਾਣੀ ਪਾਵਾਂਗੇ। ਗੈਸ ਨੂੰ ਕਰਾਂਗੇ ਔਨ ਤੇ ਇਹਦੇ ਵਿੱਚ ਥੋੜਾ ਜਿਹਾ ਫੂਡ ਕਲਰ ਪਾਵਾਂਗੇ ਰੰਗ ਦੇਣ ਵਾਸਤੇ। ਚਾਸ਼ਨੀ ਹਲੇ ਹਿਲਾਵਾਂਗੇ ਆਪਾਂ ਘੁਲਣ ਤੱਕ। ਇਹ ਚਾਸ਼ਨੀ ਬਣ ਰਹੀ ਹੈ ਤੇ ਚਾਰ ਇਲਾਇਚੀਆਂ, ਇਹਨਾਂ ਨੂੰ ਆਪਾਂ ਕੁੱਟ ਕੇ ਵਿੱਚ ਪਾਵਾਂਗੇ ਫਲੇਵਰ ਵਾਸਤੇ। ਥੋੜਾ ਜਿਹਾ ਫੂਡ ਕਲਰ ਪਾਵਾਂਗੇ, ਬਸ ਸਿਰਫ ਇੰਨਾ ਕੁ ਰੰਗ ਵਾਸਤੇ। ਪਾਣੀ 'ਚ ਘੋਲ ਕੇ ਇਹਨੂੰ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਬਾਕੀ ਦਾ ਪ੍ਰੋਸੈਸ ਅੱਗੇ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚਾਸ਼ਨੀ ਜਿਹੜੀ ਆਪਾਂ ਬਣਾਈ ਹੈ। ਜਿਹੜਾ ਮਾੜਾ ਮੋਟਾ ਕੱਚਾਪਣ ਹੋਊਗਾ, ਉਹ ਨਿਕਲ ਜਾਊਗਾ।
3 ਮਿੰਟ ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਸ਼ਣੀ, ਵੀ ਜਿਹੜਾ ਮਾੜਾ ਮੋਟਾ ਕੋਈ ਕੱਚਾਪਣ ਹੋਇਆ ਉਹ ਵੀ ਨਿਕਲ ਜੂਗਾ। ਹੁਣ ਆਪਾਂ ਚਾਸ਼ਣੀ ਪਾਉਣੇ ਆ ਇਹਦੇ ਵਿੱਚ। ਹੁਣ ਇਹ ਸਾਰੇ ਮਟੀਰੀਅਲ ਨੂੰ ਨਾ ਆਪਾਂ ਦੂਸਰੇ 'ਚ ਸ਼ਿਫਟ ਕਰ ਲਾਂਗੇ ਤਾਂ ਕਿ ਠੰਡਾ ਹੋ ਜਾਏ, ਫਿਰ ਆਪਾਂ ਲੱਡੂ ਵੱਟਾਂਗੇ। ਆਪਾਂ ਮਗਜ਼ ਇਹਦੇ ਉੱਤੇ ਮਗਜ਼ ਪਾਏ ਨੇ। ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋ ਗਿਆ ਜਦੋਂ ਆਪਾਂ ਉਦੋਂ ਲੱਡੂ ਬਣਾਵਾਂਗੇ, ਫਿਰ ਬੱਚੇ ਮਜ਼ੇ ਨਾਲ ਖਾਣਗੇ, ਹੈ ਨਾ? ਚਲ ਅੱਛਾ, ਹੁਣ ਆਪਾਂ ਬਣਾ ਰਹੇ ਹਾਂ ਇਹਦੇ ਲੱਡੂ।
ਮਰਜ਼ੀ ਵਾਲੇ।
ਲੱਡੂ ਬਣਾ ਕੇ ਰੈਡੀ ਕਰ ਲਏ ਨੇ। ਹੁਣ ਸਭ ਤੋਂ ਪਹਿਲਾਂ ਇਹ ਲੱਡੂ ਖਾਊਗਾ ਮੇਰਾ ਪੋਤਾ। ਲਓ ਜੀ, ਖਾਓ ਲੱਡੂ।
ਬੈਠ ਕੇ ਖਾਓ, ਬੈਠ ਕੇ, ਬੈਠੇ ਹੋ।
ਤੁਸੀਂ ਵੀ ਬਣਾਉਣੀ ਹੈ ਇਹ ਲੱਡੂਆਂ ਦੀ ਰੈਸਪੀ ਤੇ ਫਿਰ ਸਾਨੂੰ ਦੱਸਣਾ ਵੀ ਤੁਹਾਡੀ ਰੈਸਪੀ ਕਿਸ ਤਰ੍ਹਾਂ ਦੀ ਬਣੀ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ।